ਹਰ ਬੰਦਾ ਆ ਰਿਹਾ ਆਪਣੇ ਐਕਟਿਵਾ ਲੈ ਕੇ, ਜਿੱਥੇ ਅਗਲਾ ਦਿਲ ਕਰਦਾ ਲਾ ਦਿੰਦਾ। ਔਰ ਗੌਰਮੈਂਟ ਵੀ ਆਂਦੀ ਹੈ, ਚਲਾਨ ਕੱਟ ਰਹੀ ਹੈ, ਆਪਣਾ ਕੰਮ ਕਰ ਰਹੀ ਹੈ, ਉਹ ਆਪਣਾ ਕੰਮ ਕਰ ਰਹੇ ਆ।
ਲੱਗਦਾ ਕਿ ਤੁਹਾਡੀਆਂ ਜਿਹੜੀਆਂ ਰੇਹੜੀਆਂ ਨੇ ਇਹ ਜਾਮ ਦਾ ਕਾਰਨ ਬਣਦੀਆਂ?
ਇਹ ਸਾਨੂੰ ਨਹੀਂ ਲੱਗਦਾ ਜੀ, ਇਹ ਫੈਸਟੀਵਲ ਕਰਕੇ ਹੀ ਜਾਮ ਹੈਗਾ ਜੀ, ਬਸ ਤਿਉਹਾਰ ਕਰਕੇ, ਬਾਕੀ ਰਸ਼ ਨਹੀਂ ਹੁੰਦਾ ਜੀ ਬਾਜ਼ਾਰ 'ਚ।
ਹੁਣ ਅਸੀਂ ਵੀ ਆਪਣਾ ਕਮਾਉਣਾ ਹੈ ਜੀ, ਰੇਹੜੀ ਲੱਗੀ ਹੋਈ ਹੈ, ਅਸੀਂ ਤਾਂ ਖੁਦ ਆਪਣਾ ਮੋਟਰਸਾਈਕਲ ਖੜੇ ਹੁੰਦੇ ਸਾਈਡ ਤੇ ਕਰਾਉਂਦੇ ਹਾਂ। ਹੁਣ ਦੱਸੋ ਇਸ ਤੋਂ ਵੱਧ ਕੇ ਬੰਦਾ ਕੀ ਕਰੇ? ਆਪਾਂ ਇਹ ਨਹੀਂ ਕਹਿੰਦੇ ਨਜਾਇਜ਼ ਨਹੀਂ ਖੜੇ, ਅਸੀਂ ਖੁਦ ਨਜਾਇਜ਼ ਖੜੇ ਆ। ਸਭ ਦਾ ਹੀ ਸਮਾਨ ਬਾਹਰ ਆ ਜੀ। ਫੈਸਟੀਵਲ ਕਰਕੇ ਸਾਰੇ ਬਾਹਰ ਰੱਖਦੇ ਆ ਕਿਉਂਕਿ ਉਹਨਾਂ ਦਾ ਮਾਲ ਵਿਕ ਜਾਵੇ।
ਹੁਣ ਇਹ ਆਏ ਨੇ, ਜਿੰਨੇ ਵੀ ਗਾਹਕ ਆ ਰਹੇ ਨੇ ਬਾਜ਼ਾਰ 'ਚ, ਇਹਨਾਂ ਨੇ ਆਪਣਾ ਸਕੂਟਰ ਮੋਟਰਸਾਈਕਲ ਲੈ ਕੇ ਆਣਾ। ਲੋਕ ਆਣਗੇ ਤਾਂ ਹੀ ਕੰਮ ਚੱਲੂ। ਇਹ ਤਾਂ ਪੁਲਿਸ ਨੂੰ ਵੀ ਚਾਹੀਦਾ ਕਿ ਰਜਾਮੰਦੀ ਨਾਲ ਕੋਈ ਨਾ ਕੋਈ ਡਿਊਟੀ ਲਗਾਉਣ।
ਮੇਰੀ ਗੱਲ ਸੁਣੋ, ਬਾਜ਼ਾਰ ਆ, ਫੈਸਟੀਵਲ ਚੱਲ ਰਿਹਾ, ਠੀਕ ਆ। ਹੁਣ ਦੇਖੋ ਸਾਡੇ ਕਰਕੇ ਜਾਮ ਹੈ ਤੇ ਕਿ ਦਿਖਾ ਦਿਓ ਕੋਈ ਜਾਮ ਹੋਵੇ ਤਾਂ ਉੱਥੇ ਦਿਖਾਓ ਕਿੰਨਾ ਜਾਮ ਲੱਗਾ, ਕਰੀ ਕੈਮਰਾ ਘੁਮਾਓ ਉੱਧਰਲੀ ਸਾਈਡ।
ਕਰਕੇ ਦੀਵਾਲੀ ਦਾ ਤਿਉਹਾਰ ਆ, ਲੋਕੀ ਆਣਗੇ, ਸਮਾਨ ਖਰੀਦਣ, ਰਸ਼ ਤਾਂ ਲੱਗੂਗਾ ਹੀ ਲੱਗੂਗਾ ਜੀ। ਬਸ ਇਸ ਤੋਂ ਵੱਡਾ ਕੀ ਕਹਿ ਸਕਦੇ। ਬਾਕੀ ਸਾਰਾ ਦਿਨ ਤਾਂ ਉੱਦਾਂ ਹੀ ਖਾਲੀ ਖਾਲੀ ਬਾਜ਼ਾਰ ਹੈ ਨਾ, 4 ਦਿਨ ਤਿਉਹਾਰ ਆ, ਰਸ਼ ਤਾਂ ਲੱਗਣਾ ਹੀ ਲੱਗਣਾ ਬਾਊ ਜੀ।
ਜਦ ਤੱਕ ਤਿਉਹਾਰ ਨਹੀਂ ਖਤਮ ਹੋਣਾ, ਤੱਕ ਕੋਈ ਹੱਲ ਨਹੀਂ ਹੈ।
ਅੱਛਾ, ਟੈਂਪਰੇਰੀ ਹੈ?
ਹਾਂਜੀ, ਹਾਂਜੀ, ਹਾਂਜੀ।
ਉਸ ਤੋਂ ਬਾਅਦ ਬਾਜ਼ਾਰ ਦੀ ਸਥਿਤੀ ਠੀਕ ਹੋ ਜਾਂਦੀ ਹੈ?
ਸੋ ਹਾਂਜੀ, ਠੀਕ ਹੋ ਜਾਂਦੀ ਹੈ ਤਕਰੀਬਨ।
ਲੁਧਿਆਣਾ ਦਾ ਕਿਤਾਬ ਬਾਜ਼ਾਰ ਕਹੀਏ ਤਾਂ ਪਿਛਲੇ 2 ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਹੈ ਔਰ ਕਾਰਨ ਇਹ ਹੈ ਕਿ ਟਰੈਫਿਕ ਪੁਲਿਸ ਵੱਲੋਂ ਚਲਾਈ ਗਈ ਮੁਹਿੰਮ ਦਾ ਦੁਕਾਨਦਾਰਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਸੀਗਾ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਇਤਰਾਜ਼ ਵੀ ਜਤਾਇਆ ਗਿਆ ਸੀ। ਹਾਲਾਂਕਿ ਐਨਕਰੋਚਮੈਂਟ ਹਟਾਉਣ ਨੂੰ ਇਹ ਗੱਲ ਕੀਤੀ ਗਈ ਸੀ, ਪਰ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦਾ ਕਿਤਾਬ ਬਾਜ਼ਾਰ ਕੱਲਾ ਕਿਤਾਬ ਬਾਜ਼ਾਰ ਹੀ ਨਹੀਂ, ਬੁੱਕਸ ਮਾਰਕੀਟ ਹੀ ਨਹੀਂ, ਇੱਥੇ ਜਿਹੜੇ ਆਉਣ ਵਾਲਾ ਗ੍ਰਾਹਕ ਹੈ ਉਹ ਇੱਧਰ ਤੁਸੀਂ ਦੇਖ ਸਕਦੇ ਹੋ ਕੰਬਲ ਮਾਰਕੀਟ ਹੈ ਔਰ ਸਰਦੀਆਂ ਦੇ ਲਈ, ਵਿੰਟਰ ਦੇ ਲਈ ਔਰ ਖਾਸ ਕਰਕੇ ਦੀਵਾਲੀ ਦੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਗ੍ਰਾਹਕ ਇਸ ਮਾਰਕੀਟ ਦੇ ਵਿੱਚ ਪਹੁੰਚਦਾ ਹੈ ਔਰ ਇਸ ਕਾਰਨ ਇਸ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਜਾਮ ਦੀ ਸਥਿਤੀ ਬਣਦੀ ਹੈ। ਇਧਰਲੇ ਪਾਸੇ ਕੰਬਲ ਮਾਰਕੀਟ ਹੈ ਔਰ ਦੂਸਰੇ ਪਾਸੇ ਲੈਫਟ ਹੈਂਡ ਸਾਈਡ ਤੇ ਅਗਰ ਗੱਲ ਕਰਾਂ ਤਾਂ ਬਿਜਲੀ ਮਾਰਕੀਟ ਹੈ ਔਰ ਜੋ ਸਿੱਧੀ ਪਿੰਡੀ ਗਲੀ ਨੂੰ ਜਾ ਕੇ ਮਿਲਦੀ ਹੈ। ਦਵਾਈਆਂ ਦੀ ਬਹੁਤ ਬੜੀ ਮਾਰਕੀਟ ਹੈ, ਪਿੰਡੀ ਗਲੀ ਹੈ, ਪਰ ਬਿਜਲੀ ਮਾਰਕੀਟ ਅਤੇ ਕੰਬਲ ਮਾਰਕੀਟ, ਬੁੱਕਸ ਮਾਰਕੀਟ ਦੇ ਵਿੱਚੋਂ ਹੋ ਕੇ ਨਿਕਲ ਕੇ ਜਾਣਾ ਪੈਂਦਾ, ਜਿਸ ਕਾਰਨ ਇੱਥੇ ਕਾਰਵਾਈ ਜਿਹੜੀ ਹੈ ਕੀਤੀ ਗਈ ਸੀ ਕਿਉਂਕਿ ਸ਼ਹਿਰ ਦੇ ਅੰਦਰ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਹੈ। ਅਗਰ ਤੁਹਾਨੂੰ ਕੰਬਲ ਮਾਰਕੀਟ ਤੋਂ ਬਾਅਦ ਮੈਂ ਬਿਜਲੀ ਮਾਰਕੀਟ ਦਾ ਇਸ ਵਕਤ ਹਾਲ ਦਿਖਾਵਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਜਿਹੜਾ ਲੰਬਾ ਜਾਮ ਲੱਗਿਆ ਹੋਇਆ ਹੈ। ਉਹਦਾ ਕਾਰਨ ਇਹੀ ਹੈ ਕਿ ਇਸ ਮਾਰਕੀਟ ਦੇ ਇੱਕ ਤਾਂ ਰਸਤੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਕੰਜਸਟਡ ਹੈ, ਬਹੁਤ ਜ਼ਿਆਦਾ ਭੀੜੇ ਰਸਤੇ ਨੇ, ਬਾਜ਼ਾਰ ਬਹੁਤ ਭੀੜੇ ਹੈ। ਔਰ ਦੂਜੇ ਪਾਸੇ ਚਰਚਾ ਬਣੀ ਸੀਗੀ ਇਸ ਮਾਰਕੀਟ ਦੀ, ਇਧਰਲੇ ਪਾਸੇ ਲੱਗੀਆਂ ਹੋਈਆਂ ਰੇਹੜੀਆਂ ਫੜੀਆਂ, ਜਿਨ੍ਹਾਂ ਨੂੰ ਲੈ ਕੇ ਦੁਕਾਨਦਾਰਾਂ ਨੇ ਚੈਲੰਜ ਤੱਕ ਕਰ ਦਿੱਤਾ ਸੀਗਾ। ਨਗਰ ਨਿਗਮ ਦੇ ਜਦੋਂ ਅਫਸਰ ਇੱਥੇ ਪਹੁੰਚੇ ਸੀਗੇ ਤਾਂ ਦੁਕਾਨਦਾਰਾਂ ਨੇ ਚੈਲੰਜ ਕੀਤਾ ਸੀਗਾ ਕਿ ਹਿੰਮਤ ਹੈ ਤਾਂ ਇਹਨਾਂ ਰੇਹੜੀਆਂ ਨੂੰ ਹਟਾ ਕੇ ਦਿਖਾਇਆ ਜਾਵੇ, ਪਰ ਤੁਸੀਂ ਦੇਖ ਸਕਦੇ ਹੋ ਹਲੇ ਵੀ ਇਹ ਰੇਹੜੀਆਂ ਫੜੀਆਂ ਜਿਉਂ ਦੀਆਂ ਤਿਉਂ ਇੱਥੇ ਲੱਗੀਆਂ ਹੋਈਆਂ ਨੇ। ਔਰ ਦੁਕਾਨਦਾਰਾਂ ਦਾ ਇੱਕ ਹੋਰ ਇਤਰਾਜ਼ ਸੀਗਾ ਕਿ ਜਿਹੜੀਆਂ ਬਾਹਰੋਂ ਪਾਸਿਓਂ, ਯਾਨੀ ਕਿ ਰੇਖੀ ਚੌਂਕ ਵੱਲੋਂ ਜਿਹੜੀ ਟ੍ਰੈਫਿਕ ਆਉਂਦੀ ਹੈ, ਕਾਰਾਂ 'ਚ ਆਉਂਦੀ ਹੈ, ਕੰਜਸਟਡ ਏਰੀਏ 'ਚ ਆਉਂਦੀ ਹੈ, ਉਹਦੇ ਲਈ ਇੱਕ ਪੇਡ ਪਾਰਕਿੰਗ ਤੋਂ ਇਲਾਵਾ ਹੋਰ ਕੋਈ ਵੀ ਜਿਹੜੀ ਪਾਰਕਿੰਗ ਹੈ ਉਹ ਮੁਹੱਈਆ ਨਹੀਂ ਹੈ, ਜਿਸ ਕਾਰਨ ਇਹ ਸਾਹਮਣੇ ਤੁਸੀਂ ਜਿਹੜੀ ਪਾਰਕਿੰਗ ਦੇਖ ਰਹੇ ਹੋ, ਹਾਲਾਂਕਿ ਇਹ ਪੇਡ ਪਾਰਕਿੰਗ ਹੈ, ਇਹ ਵੀ ਫੁੱਲ ਹੋ ਜਾਂਦੀ ਹੈ, ਜਿਸ ਕਰਕੇ ਸ਼ਹਿਰ ਦੇ ਵਿੱਚ ਆਉਂਦੀਆਂ ਹੋਈਆਂ ਕਾਰਾਂ ਕਾਰਨ ਲੰਬਾ ਜਾਮ ਲੱਗਦਾ ਹੈ ਇਸ ਬਾਜ਼ਾਰ ਦੇ ਵਿੱਚ। ਹਾਲਾਂਕਿ ਕਾਰਾਂ, ਆਟੋ ਔਰ ਖੁਦ ਇਹਨਾਂ ਦਾ ਜਿਹੜਾ ਸਮਾਨ ਆ ਵੱਡੇ ਟੈਂਪੂਆਂ 'ਚ ਆਉਂਦਾ, ਜਿਸ ਕਾਰਨ ਇੱਥੇ ਭੀੜ ਲੱਗਦੀ ਹੈ, ਜਾਮ ਹੁੰਦਾ ਹੈਗਾ। ਹਾਲਾਂਕਿ ਇਹਨਾਂ ਰੇਹੜੀਆਂ ਨੂੰ ਹਟਾਉਣ ਦੀ ਗੱਲ ਕੀਤੀ ਗਈ ਸੀ, ਚੈਲੰਜ ਕੀਤਾ ਗਿਆ ਸੀ, ਪਰ ਇਹ ਰੇਹੜੀਆਂ ਫੜੀਆਂ ਜਿਉਂ ਦੀਆਂ ਤਿਉਂ ਲੱਗੀਆਂ ਹੋਈਆਂ ਨੇ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਆ ਇਹਨਾਂ ਨੂੰ ਹਟਾਉਣ ਦੇ ਲਈ ਕਿਹਾ ਗਿਆ ਸੀਗਾ ਜਾਂ ਫਿਰ ਦੁਕਾਨਦਾਰ ਨੇ। ਹਾਂਜੀ, ਬਾਜ਼ਾਰ ਦੇ ਵਿੱਚ ਆਉਣ ਵਾਲੇ ਲੋਕ ਜਾਮ ਦੀ ਸ਼ਿਕਾਇਤ ਕਰਦੇ ਨਜ਼ਰ ਆਉਂਦੇ ਆ, ਪਰ ਜਾਮ ਤੁਹਾਨੂੰ ਦੱਸ ਦਿੱਤਾ ਕਿਸ ਕਾਰਨ ਹੈ। ਅੱਛਾ ਵੀਰੇ ਜੀ, ਦੁਕਾਨਦਾਰਾਂ ਨੇ ਇਤਰਾਜ਼ ਜਤਾਇਆ ਸੀਗਾ ਕਿ ਰੇਹੜੀਆਂ ਫੜੀਆਂ ਕਾਰਨ ਜਾਮ, ਹਟਾਉਣ ਦੀ ਗੱਲ ਕੀਤੀ ਸੀ।
ਫੈਸਟੀਵਲ ਦਾ ਟਾਈਮ ਹੈਗਾ, ਜਾਮ ਤਾਂ ਲੱਗਣਾ ਹੀ ਭਾਜੀ ਮਾਰਕੀਟ। ਦੀਵਾਲੀ ਦਾ ਤਿਉਹਾਰ ਆ, ਲੋਕੀ ਆਣਗੇ, ਸਮਾਨ ਖਰੀਦਣ, ਰਸ਼ ਤਾਂ ਲੱਗੂਗਾ ਹੀ ਲੱਗੂਗਾ ਜੀ। ਬਸ ਇਸ ਤੋਂ ਵੱਡਾ ਕੀ ਕਹਿ ਸਕਦੇ। ਬਾਕੀ ਸਾਰਾ ਦਿਨ ਤਾਂ ਉੱਦਾਂ ਹੀ ਖਾਲੀ ਖਾਲੀ ਬਾਜ਼ਾਰ ਰਹਿਣਾ, 4 ਦਿਨ ਤਿਉਹਾਰ ਆ, ਰਸ਼ ਤਾਂ ਲੱਗਣਾ ਹੀ ਲੱਗਣਾ ਬਾਊ ਜੀ। ਜੇ ਲੋਕੀ ਆਣਗੇ ਤਾਂ ਹੀ ਤਾਂ ਮਾਰਕੀਟ 'ਚ ਕੰਮ ਹੋਣਾ ਜੀ, ਚੱਕਰ ਇਹ ਹੈ ਜੀ।
ਅੱਛਾ, ਸਿਰਫ ਤਿਉਹਾਰਾਂ ਕਾਰਨ ਇਹ ਜਾਮ?
ਤਿਉਹਾਰੇ ਕਰਕੇ ਹੀ ਹੈ ਜੀ, ਬਾਕੀ ਤਾਂ ਉੱਦਾਂ ਹੀ ਰਹਿੰਦਾ ਜੀ ਖਾਲੀ ਬਾਜ਼ਾਰ।
ਅੱਛਾ, ਇਹ ਇਤਰਾਜ਼ ਕਿਉਂ ਜਤਾਇਆ ਮਾਰਕੀਟ ਨੇ ਕਿ ਇਹਨਾਂ ਰੇਹੜੀਆਂ ਫੜੀਆਂ ਨੂੰ ਚਕਵਾਓ?
ਇਹ ਭਾਜੀ ਆਪਣੀ ਆਪਣੀ ਸੋਚ ਹੈ ਜੀ, ਬਾਕੀ ਦੇਖੋ ਆਪਣੀ ਆਪਣੀ ਸਮਝ ਹੈ ਜੀ। ਸਭ ਦਾ ਸਰਕਲ ਚੱਲਿਆ ਜਾ ਰਿਹਾ, ਆਪਾਂ ਵੀ ਆਪਣਾ ਘਰ ਚਲਾ ਰਹੇ, ਬਸ ਆਹੀ ਕਹਿ ਸਕਦੇ ਜੀ, ਬਾਕੀ ਹੋਰ ਕੁਛ ਨਹੀਂ।
ਬਿਲਕੁਲ, ਘਰ ਸਭ ਨੇ ਚਲਾਣਾ ਹੈ, ਪਰ ਲੱਗਦਾ ਕਿ ਤੁਹਾਡੀਆਂ ਜਿਹੜੀਆਂ ਰੇਹੜੀਆਂ ਨੇ ਇਹ ਜਾਮ ਦਾ ਕਾਰਨ ਬਣਦੀਆਂ ਨੇ?
ਇਹ ਸਾਨੂੰ ਨਹੀਂ ਲੱਗਦਾ ਜੀ, ਇਹ ਫੈਸਟੀਵਲ ਕਰਕੇ ਹੀ ਜਾਮ ਹੈਗਾ ਜੀ, ਬਸ ਤਿਉਹਾਰ ਕਰਕੇ, ਬਾਕੀ ਰਸ਼ ਨਹੀਂ ਹੁੰਦਾ ਜੀ ਬਾਜ਼ਾਰ 'ਚ।
ਤਿਉਹਾਰ ਕਰਕੇ ਕਹਿੰਦੇ ਆ ਜਾਮ ਹੈ, ਜਦ ਕਿ ਰੇਹੜੀਆਂ ਫੜੀਆਂ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ ਉਹ ਬਿਲਕੁਲ ਸਾਈਡ ਤੇ ਲੱਗੀਆਂ ਹੋਈਆਂ ਨੇ, ਕਿਉਂਕਿ ਇੱਧਰਲੇ ਪਾਸੇ ਗ੍ਰਾਹਕ ਜਿਹੜੇ ਨੇ ਖੜੇ ਨੇ, ਬੈਠੇ ਨੇ, ਖਾਣ ਪੀਣ ਦਾ ਸਮਾਨ ਜਿਹੜਾ ਹੈ ਇੱਥੋਂ ਲੈ ਰਹੇ ਨੇ, ਜਿਸ ਕਾਰਨ ਦੁਕਾਨਦਾਰਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਸੀ। ਦੂਸਰੇ ਜਿਹੜੇ ਦੁਕਾਨਦਾਰ ਆ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਹਾਡੀਆਂ ਰੇਹੜੀਆਂ ਫੜੀਆਂ ਕਰਕੇ ਜਾਮ ਲੱਗਦਾ? ਵੀਰਾ ਜੀ ਕਹਿੰਦੇ ਤਿਉਹਾਰ ਕਰਕੇ ਜਾਮ ਹੈ।
ਭਾਜੀ, ਕੁਛ ਤਿਉਹਾਰ ਕਰਕੇ ਜਾਮ ਹੈ, ਦੇਖੋ ਫੈਸਟੀਵਲ ਚੱਲਦਾ ਪਿਆ, ਉਹਦੇ ਕਰਕੇ ਜਾਮ ਹੈ। ਹੁਣ ਅਸੀਂ ਵੀ ਆਪਣਾ ਕਮਾਉਣਾ ਹੈ ਜੀ, ਰੇਹੜੀ ਲੱਗੀ ਹੋਈ ਹੈ, ਅਸੀਂ ਤਾਂ ਖੁਦ ਆਪਣਾ ਮੋਟਰਸਾਈਕਲ ਖੜੇ ਹੁੰਦੇ ਸਾਈਡ ਤੇ ਕਰਾਉਂਦੇ ਹਾਂ। ਹੁਣ ਦੱਸੋ ਇਸ ਤੋਂ ਵੱਧ ਕੇ ਬੰਦਾ ਕੀ ਕਰੇ?
ਅੱਛਾ, ਦੁਕਾਨਦਾਰਾਂ ਨੇ ਸਿਰਫ ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ, ਤੁਹਾਡੇ ਤੇ ਹੀ ਇਲਜ਼ਾਮ ਕਿਉਂ ਲਗਾਏ?
ਪਤਾ ਨਹੀਂ ਭਾਜੀ ਹੁਣ ਕੀ ਹੈ ਕੀ ਨਹੀਂ, ਸਮਝ ਤੋਂ ਬਾਹਰ ਹੈ।
ਜਦ ਕਿ ਆ ਬਾਜ਼ਾਰ ਹੈ, ਇਹਨਾਂ ਦੇ ਵਿੱਚ ਵੀ ਤੁਸੀਂ ਦੇਖੋ ਦੁਕਾਨ।
ਭਾਜੀ ਮੇਰੀ ਗੱਲ ਸੁਣੋ, ਬਾਜ਼ਾਰ ਆ, ਫੈਸਟੀਵਲ ਚੱਲ ਰਿਹਾ, ਠੀਕ ਆ। ਹੁਣ ਦੇਖੋ ਸਾਡੇ ਕਰਕੇ ਜਾਮ ਹੈ ਤੇ ਕਿ ਦਿਖਾ ਦਿਓ ਕੋਈ ਜਾਮ ਹੋਵੇ ਤਾਂ ਉੱਥੇ ਦਿਖਾਓ ਕਿੰਨਾ ਜਾਮ ਲੱਗਾ, ਇੱਕ ਵਾਰੀ ਕੈਮਰਾ ਘੁਮਾਓ ਉੱਧਰਲੀ ਸਾਈਡ। ਇਹ ਸਾਡੀ ਗਲਤੀ ਕਰਕੇ ਉੱਥੇ ਜਾਮ ਲੱਗਾ, ਇਹ ਥੋੜ੍ਹਾ ਨਾ ਕੋਈ ਗੱਲ ਹੈ ਜੀ।
ਯਾਨੀ ਕਿ ਸਿਰਫ ਆਪਣੀਆਂ ਦੁਕਾਨਾਂ ਨੂੰ ਬਚਾਉਣ ਦੇ ਲਈ ਪੱਲਾ ਝਾੜ ਲਿਆ ਇੱਕ ਤਰ੍ਹਾਂ ਦਾ।
ਭਾਈ ਕਹਿ ਸਕਦੇ ਆ।
ਕਿਉਂਕਿ ਅਗਰ ਆਪਾਂ ਕੰਬਲ ਮਾਰਕੀਟ ਤੇ ਬਿਜਲੀ ਮਾਰਕੀਟ ਦੀ ਗੱਲ ਕਰੀਏ, ਸਭ ਦਾ ਸਮਾਨ ਬਾਹਰ ਦਿਖਾਈ ਦੇ ਰਿਹਾ ਪਿਆ ਹੋਇਆ।
ਭਾਜੀ ਦੇਖੋ, ਸਭ ਦਾ ਅਸੀਂ ਵੀ ਨਜਾਇਜ਼ ਹੀ ਖੜੇ, ਆਪਾਂ ਇਹ ਨਹੀਂ ਕਹਿੰਦੇ ਨਜਾਇਜ਼ ਨਹੀਂ ਖੜੇ, ਅਸੀਂ ਖੁਦ ਨਜਾਇਜ਼ ਖੜੇ ਆ। ਸਭ ਦਾ ਹੀ ਸਮਾਨ ਬਾਹਰ ਆ ਜੀ। ਫੈਸਟੀਵਲ ਕਰਕੇ ਸਾਰੇ ਬਾਹਰ ਰੱਖਦੇ ਆ ਕਿਉਂਕਿ ਉਹਨਾਂ ਦਾ ਮਾਲ ਵਿਕ ਜਾਵੇ।
ਅੱਛਾ, ਇੱਕ ਜਿਹੜੀਆਂ ਇਸ ਟਾਈਮ ਕਾਰਾਂ ਦਾ ਰਸ਼ ਹੋ ਜਾਂਦਾ ਹੈ।
ਭਾਜੀ ਤੁਹਾਡੇ ਸਾਹਮਣੇ ਇੱਕ ਵਾਰੀ ਘੁਮਾਓ ਉੱਧਰ ਕੈਮਰਾ ਘੁਮਾਓ ਭਾਜੀ ਉੱਧਰ ਉੱਧਰ, ਤੁਹਾਨੂੰ ਖੁਦ ਪਤਾ ਲੱਗ ਜੇ। ਹੁਣ ਦੇਖੋ ਪਾਰਕਿੰਗ ਦੇ ਜਾਮ ਹੀ ਹੈ ਅੱਧੇ ਤੋਂ ਜ਼ਿਆਦਾ। ਹੁਣ ਸਾਰੀਆਂ ਗੱਡੀਆਂ ਇੱਧਰ ਜਾਂਦੀਆਂ, ਇੱਧਰ ਹੈਗਾ ਵਨ ਵੇ ਹੋ ਗਿਆ, ਉੱਧਰ ਹੈਗਾ ਜਿਹੜੇ ਗੱਡੀਆਂ ਜਾਂਦੀਆਂ ਵਾ, ਇਹਦੇ ਕਰਕੇ ਜਾਮ ਆ ਜੀ।
ਅਗਰ ਕਾਰਾਂ ਬਾਜ਼ਾਰ ਦੇ ਵਿੱਚ ਐਂਟਰ ਨਾ ਹੋਣ, ਲੱਗਦਾ ਕਿ ਜਾਮ ਘੱਟ ਲੱਗੇ?
ਭਾਜੀ ਐਂਟਰ ਤਾਂ ਦੇਖੋ ਪਾਰਕਿੰਗ ਆ, ਇਹਨਾਂ ਨੇ ਠੇਕਾ ਲਿਆ ਹੋਇਆ, ਐਂਟਰ ਤਾਂ ਹੋਊਗੀ ਹੋਊਗੀ, ਨੋਰਮਲ ਗੱਲ ਆ, ਅਗਲੇ ਨੇ ਵੀ ਪੈਸੇ ਪੂਰੇ ਕਰਨੇ ਆ। ਹੁਣ ਸਾਡਾ ਤਾਂ ਨਹੀਂ ਇਹਦੇ 'ਚ ਕੋਈ ਉਹ ਆ। ਹੁਣ ਪਾਰਕਿੰਗ ਦਾ ਵੀ ਕੁਛ ਜਾਮ ਆ, ਸਾਡੇ ਕੋਲ ਕੋਈ ਬਾਈਕ ਖੜ੍ਹ ਜਾਂਦਾ, ਅਸੀਂ ਖੁਦ ਸਾਈਡ 'ਤੇ ਕਰਾਉਂਦੇ ਆ। ਗਾਹਕ ਤਾਂ ਲਗਾ ਕੇ ਨਿਕਲ ਜਾਂਦਾ, ਜਾਂ ਕੋਈ ਹੋਰ ਅਦਰ ਬੰਦਾ ਆਵੇ ਇੱਥੇ ਖੜਾ ਕੇ ਉਹ ਕਹਿੰਦਾ ਭਾਈ ਮੈਂ ਆਇਆ 5 ਮਿੰਟ ਤੱਕ, ਉਹ ਅਸੀਂ ਸਾਈਡ 'ਤੇ ਕਰਦੇ ਆ ਮਹਾਰਾਜ।
ਹਾਂ, ਮਤਲਬ ਖੁਦ ਆਪ ਵਲੰਟੀਅਰ।
ਆਪ ਮਹਾਰਾਜ ਅਸੀਂ ਆਪ ਸਾਈਡ 'ਤੇ ਕਰਦੇ ਹਾਂ ਕਿ ਸਾਨੂੰ ਸਾਡੀ ਗਲਤੀ ਕੁਛ ਇਹ ਨਾ ਨਿਕਲੇ ਕਿ ਵੀ ਹਾਂ ਤੁਹਾਡੇ ਕਰਕੇ ਜਾਮ ਆ, ਕਿਉਂਕਿ ਸਾਨੂੰ ਪਤਾ ਅਸੀਂ ਵੀ ਨਜਾਇਜ਼ ਖੜ੍ਹੇ ਹਾਂ, ਸਾਨੂੰ ਕਰਨਾ ਪੈਣਾ ਸਾਈਡ 'ਤੇ।
ਅੱਛਾ, ਇੱਥੇ ਅਗਰ ਆਮ ਗੱਲ ਕਰੀਏ ਤਾਂ ਆਮ ਦਿਨਾਂ ਨਾਲੋਂ ਤਿਉਹਾਰਾਂ 'ਚ ਕਿੰਨਾ ਕੁ ਰਸ਼ ਵਧਿਆ ਬਾਜ਼ਾਰ?
ਭਾਈ ਬਹੁਤ ਜ਼ਿਆਦਾ ਜਾਮ ਹੈ ਫਿਲਹਾਲ ਬਾਜ਼ਾਰ ਦੇ ਵਿੱਚ ਜਾਮ ਹੈ।
ਪੁਲਿਸ ਨੇ ਕੀ ਗੱਲ ਕੀਤੀ ਸੀ ਜਦੋਂ ਆਏ ਸੀਗੇ ਤੁਹਾਡੇ ਨਾਲ?
ਭਾਈ ਉਹ ਮੈਂ ਇੱਥੇ ਸੀਗਾ ਨਹੀਂ, ਉਹਦਾ ਮੈਨੂੰ ਪਤਾ,
ਕਾਰਪੋਰੇਸ਼ਨ ਵਗੈਰਾ ਨੇ ਕੀ ਕੋਈ ਗੱਲ ਕੀਤੀ ਸੀ ਆ ਕੇ ਤੁਹਾਨੂੰ ਹਟਾਉਣ ਲਈ?
ਮੈਂ ਉਰੇ ਸੀਗਾ ਨਹੀਂ ਜੀ। ਐਵੇਂ ਸਾਰਿਆਂ ਨਾਲ ਹੋਈ ਹੈ ਜੀ ਗੱਲਬਾਤ, ਮਾਲਕਾਂ ਨਾਲ ਗੱਲਬਾਤ ਹੋਈ ਹੈ, ਮਾਲਕ ਅਜੇ ਆਏ ਨਹੀਂ ਜੀ।
ਬਾਕੀਆਂ ਨਾਲ ਗੱਲਬਾਤ ਹੋਈ?
ਹਾਂਜੀ,
ਤਾਂ ਇੱਥੇ ਇਹਨਾਂ ਨੂੰ
ਉਹ ਦੇਖ ਲਓ ਹੁਣ ਉੱਧਰਲੀ ਸਾਈਡ ਦੇਖੋ, ਇੱਕ ਟੋਇਆ ਪੁੱਟਿਆ ਹੋਇਆ ਜੀ। ਟੋਇਆ ਜਾ ਕੇ ਹੁਣ ਦਿਖਾ ਵੀ ਦਈਓ, ਟੋਇਆ ਪੁੱਟਿਆ ਹੋਇਆ ਵਾ, ਉਹ ਟੋਇਆ ਨਹੀਂ ਸਹੀ ਹੋਇਆ ਕੁਛ, ਉਹਦੇ ਕਰਕੇ ਜਾਮ। ਸਾਰੀਆਂ ਗੱਡੀਆਂ ਜਿਹੜੀ ਇੱਧਰ ਜਾਂਦੀਆਂ ਉਹ ਇੱਧਰ ਆ ਰਹੀਆਂ ਵਾ, ਉਹ ਟੋਇਆ ਹਾਲੇ ਤੱਕ ਨਹੀਂ ਸਹੀ ਹੋਇਆ।
ਅੱਛਾ, ਉਹ ਵਨ ਵੇ ਕਾਰਨ ਨਾ,
ਵਨ ਵੇ ਤਾਂ ਭਾਜੀ ਇੱਧਰ ਆ, ਗੱਡੀਆਂ ਤਾਂ ਇੱਧਰ ਜਾਂਦੀਆਂ ਹੀ ਨਹੀਂ, ਇੱਧਰ ਜਿਹੜੀ ਜਾਂਦੀਆਂ ਉਹ ਜਾਂਦੀਆਂ ਵਾ ਜੀ।
ਤਾਂ ਜਿਹੜੀਆਂ ਵਨ ਵੇ ਵਾਲੇ,
ਇਹ ਤਾਂ ਚਲੋ ਵਧੀਆ ਚੀਜ਼ ਆ, ਮਾਰਕੀਟ ਦੇ ਵਿੱਚ ਜਾਮ ਘੱਟ ਲੱਗੇਗਾ, ਉਹ ਬਹੁਤ ਵਧੀਆ ਕੰਮ ਕੀਤਾ ਵਨ ਵੇ ਦਾ, ਉਹ ਤਾਂ ਬਹੁਤ ਸਹੀ ਚੀਜ਼ ਹੈ ਜੀ, ਮਾਰਕੀਟ ਦੇ ਵਿੱਚ ਜਾਮ ਨਹੀਂ ਲੱਗੇਗਾ ਇੱਦਾਂ।
ਪਰ ਤੁਹਾਡੇ ਕਾਰਨ ਕਿਤੇ ਨਾ ਕਿਤੇ ਜਿਹੜੀ ਸਥਿਤੀ ਸਾਫ਼ ਕੀਤੀ ਹੈ ਕਿ ਇਹਨਾਂ ਦੁਕਾਨਾਂ ਕਾਰਨ ਜਿਹੜੀ ਰਸ਼ ਦੀ ਸਮੱਸਿਆ ਆ ਰਹੀ ਸੀ, ਉਹ ਇਹਨਾਂ ਦਾ ਕਹਿਣਾ ਹੈ ਕਿ ਤਿਉਹਾਰਾਂ ਕਰਕੇ ਹੈ। ਹਾਲਾਂਕਿ ਇੱਧਰਲੇ ਪਾਸੇ ਵਲੰਟੀਅਰ ਨੇ ਜ਼ਰੂਰ ਖੜੇ ਕੀਤੇ ਗਏ ਨੇ ਤਾਂ ਜੋ ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆ ਨਾ ਬਣੇ, ਲੇਕਿਨ ਇਹਨਾਂ ਰੇਹੜੀਆਂ ਫੜੀਆਂ ਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਗਿਆ ਸੀਗਾ ਕਿ ਅਗਰ ਹਿੰਮਤ ਹੈ ਤਾਂ ਇਹਨਾਂ ਨੂੰ ਹਟਾ ਕੇ ਦਿਖਾਓ। ਪਰ ਤੁਹਾਨੂੰ ਬਾਜ਼ਾਰ ਦੇ ਅੰਦਰ ਦਿਖਾ ਦਿੰਨੇ ਆ ਕਿ ਹਾਲਾਤ ਕੀ ਹੈ ਦੁਕਾਨਾਂ ਦੇ ਬਾਹਰ। ਇੱਧਰਲੇ ਪਾਸੇ ਵੀ ਲੋਕਾਂ ਨੇ ਆਪਣੇ ਬਾਈਕ, ਸਕੂਟਰ, ਮੋਟਰਸਾਈਕਲ ਲਗਾਏ ਹੋਏ ਹੈ। ਸ਼ਹਿਰ ਤੁਸੀਂ ਪੂਰਾ ਭਰਿਆ ਹੋਇਆ ਨਜ਼ਰ ਆ ਰਿਹਾ ਹੈ।
ਹਾਂਜੀ,
ਕਮੇਟੀ ਆਏਗੀ, ਸਭ ਹਟ ਜਾਣਗੇ।
ਪਰ ਇਕੱਲੇ ਇਹਨਾਂ ਰੇਹੜੀਆਂ ਫੜੀਆਂ ਕਰਕੇ ਜਾਮ ਹੈ ਜਾਂ ਸ਼ਹਿਰ 'ਚ ਤਿਉਹਾਰਾਂ ਕਰਕੇ ਜਾਮ ਹੈ?
ਪਾਰਕਿੰਗ ਕਰਕੇ ਜਾਮ ਹੈ ਜੀ।
ਪਾਰਕਿੰਗ ਨਹੀਂ ਹੈ।
ਹਾਂਜੀ ਹਾਂਜੀ।
ਪਾਰਕਿੰਗ ਦਾ ਨਾ ਹੋਣਾ ਵੀ ਕਿਤੇ ਨਾ ਕਿਤੇ ਜਾਮ ਦਾ ਕਾਰਨ ਬਣ ਰਿਹਾ ਹੈਗਾ। ਹਾਂਜੀ ਵੀਰੇ ਜੀ।
ਅਸੀਂ ਆਏ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ, ਦੀਵਾਲੀ ਦਾ ਬਹੁਤ ਵਧੀਆ ਅਨੰਦਪੁਰ ਸਾਹਿਬ ਦਾ। ਇੱਥੇ ਸਾਨੂੰ ਲੁਧਿਆਣੇ ਤੋਂ ਬਹੁਤ ਵਧੀਆ ਡੈਕੋਰੇਸ਼ਨ ਹੋਈ ਹੈ ਸ਼ਹਿਰ ਦੀ, ਬਹੁਤ ਵਧੀਆ।
ਪਰ ਇੱਥੇ ਜਿਹੜਾ ਜਾਮ ਲੱਗਦਾ, ਬਾਹਰੋਂ ਤੁਸੀਂ ਸ਼ਹਿਰ ਤੋਂ ਆਏ ਹੋ, ਉੱਥੇ ਵੀ ਇਦਾਂ ਹੀ ਹੈ?
ਬਹੁਤ ਤੰਗ ਹੈ। ਨਹੀਂ ਨਹੀਂ ਜੀ, ਉੱਥੇ ਤਾਂ ਇੱਦਾਂ ਦਾ ਕੁਛ ਨਹੀਂ ਹੈ, ਇੱਥੇ ਬਹੁਤ ਤੰਗ ਨੇ।
ਨਹੀਂ ਸਰ ਜੀ, ਜਾਮ ਜੇ ਆਣਗੇ ਦੁਕਾਨਦਾਰ, ਗਾਹਕ ਆਣਗੇ, ਜਾਮ ਤਾਂ ਲੱਗਣਾ ਹੀ ਆ। ਆਪਾਂ ਉਜਾੜਾ ਥੋੜੀ ਭਾਲਣਾ, ਰੌਣਕ ਮੇਲਾ ਕਰਨਾ, ਠੀਕ ਹੈ ਨਾ ਜੀ?
ਬਿਲਕੁਲ
ਜੇ ਲੋਕ ਆਣਗੇ ਤਾਂ ਹੀ ਕੰਮ ਚੱਲੂ। ਇਹ ਤਾਂ ਪੁਲਿਸ ਨੂੰ ਵੀ ਚਾਹੀਦਾ ਕਿ ਰਜਾਮੰਦੀ ਨਾਲ ਕੋਈ ਨਾ ਕੋਈ ਡਿਊਟੀ ਲਗਾਉਣ, ਠੀਕ ਹੈ ਨਾ?
ਅੱਛਾ, ਜਿਹੜੀ ਹੁਣ 2-3 ਦਿਨ ਪਹਿਲਾਂ ਤੁਸੀਂ ਇੱਥੇ ਕਿੰਨਾ ਘਮਾਸਾਨ ਦੇਖਿਆ ਨਾ, ਦੁਕਾਨਦਾਰਾਂ ਨੇ ਆ ਰੇਹੜੀ ਫੜੀਆਂ ਵਾਲਿਆਂ ਨੂੰ ਕਹਿਤਾ ਹਿੰਮਤ ਵਾਲਾ ਚੱਕ ਕੇ ਦਿਖਾਓ,
ਰੇਹੜੀ ਫੜੀਆਂ ਚੁਕਾ ਦਿਓ, ਸਮਝ ਲਓ ਚੁਕਾਤੀਆਂ, ਠੀਕ ਆ, ਉਹਦੀ ਜਗ੍ਹਾ ਉੱਥੇ ਸਕੂਟਰ ਪਾਰਕਿੰਗ ਹੋ ਜਾਣੀ ਆ।
ਤੇ ਪਰ ਆਜ ਦਾ ਕੀ ਹੱਲ ਕਰੋਗੇ? ਆਹ ਦੇਖੋ ਨਾ, ਦੁਕਾਨਾਂ ਦੇ ਬਾਹਰ ਨਜਾਇਜ਼ ਹੀ ਲੱਗੇ ਹੈ ਨਾ, ਇਹ
ਇਹ ਤਾਂ ਹੁਣ ਗਾਹਕ ਆਇਆ ਆ, ਹੁਣ ਕਿੱਥੇ ਲਿਜਾਊਗਾ ਇਹ? ਚੱਕ ਕੇ ਥੋੜੀ ਲਿਜਾਊਗਾ।
ਪਾਰਕਿੰਗ ਤਾਂ ਹੈ ਹੀ ਨਹੀਂ ਗੀ,
ਪਾਰਕਿੰਗ ਹੈ ਨਹੀਂ, ਫੇਰ
ਹੈ ਨਾ? ਅਗਰ ਪਾਰਕਿੰਗ ਹੋਵੇ ਪ੍ਰੋਪਰ, ਇੱਕ ਪੇਡ ਪਾਰਕਿੰਗ ਹੈ ਉਹ ਵੀ ਫੁੱਲ ਹੋ ਜਾਂਦੀ ਹੈ।
ਫੁੱਲ ਹੋ ਜਾਂਦੀ ਆ। ਹਾਂ, ਲਾਈਨਾਂ ਲੱਗੀਆਂ ਹੋਣਗੀਆਂ।
ਅਗਰ ਪਾਰਕਿੰਗ ਹੋਵੇ, ਬਿਲਕੁਲ, ਅਗਰ ਪਾਰਕਿੰਗ ਹੋਵੇ ਲੱਗਦਾ ਨਹੀਂ ਹੈ ਬਾਜ਼ਾਰਾਂ ਨੂੰ ਰਾਹਤ ਮਿਲ ਜੂਗੀ,
ਪਾਰਕਿੰਗ ਦਾ ਕੋਈ ਬੰਦੋਬਸਤ ਹੋਵੇ ਤਾਂ ਹੀ ਆ ਨਾ ਜੀ, ਬੰਦੋਬਸਤ ਨਿਕਲੇਗਾ ਜੀ।
ਉਹਦੇ ਨਾਲ ਹੱਲ ਨਿਕਲ ਜਾਏਗਾ।
ਜੇ 10 ਰੁਪਏ 20 ਰੁਪਏ ਸਕੂਟਰ ਦਾ ਕੋਈ ਵੀ ਦੇਣ ਨੂੰ ਇਤਰਾਜ਼ ਨਹੀਂ ਹੈ ਕਿਸੇ ਨੂੰ, ਠੀਕ ਹੈ ਨਾ ਜੀ?
ਬਿਲਕੁਲ।
50 ਰੁਪਏ ਦੁਖਦੇ ਆ ਤੇ 10-20 ਰੁਪਏ ਪਾਰਕਿੰਗ ਦਿਓ, ਲਾਣਗੇ ਲੋਕ।
ਅੱਛਾ, ਜਿਹੜੇ ਸ਼ਹਿਰ ਤੋਂ ਬਾਹਰ ਕਾਰਾਂ ਆਉਂਦੀਆਂ ਨੇ,
ਸਰਕਾਰ ਨੂੰ ਚਾਹੀਦਾ 9 ਤੋਂ ਪਹਿਲਾਂ ਪਹਿਲਾਂ ਟਰਾਂਸਪੋਰਟ ਆ ਜਾਵੇ, ਉਸ ਤੋਂ ਬਾਅਦ ਨਾ ਟਰਾਂਸਪੋਰਟ ਭੇਜਣ।
ਹਾਂ ਬਿਲਕੁਲ, ਜਿਹੜੇ ਆਪਣਾ ਸਮਾਨ ਮੰਗਾਉਂਦੇ ਰਾਤ ਨੂੰ ਕਰ ਲੈਣ,
ਹੁਣ ਇਹ ਆਏ ਨੇ, ਜਿੰਨੇ ਵੀ ਗਾਹਕ ਆ ਰਹੇ ਨੇ ਬਾਜ਼ਾਰ 'ਚ, ਇਹਨਾਂ ਨੇ ਆਪਣਾ ਸਕੂਟਰ ਮੋਟਰਸਾਈਕਲ ਲੈ ਕੇ ਹੀ ਆਉਣਾ।
ਲੈ ਕੇ ਆਣਾ। ਬਿਲਕੁਲ, ਅਗਰ ਪਾਰਕਿੰਗ ਹੋਵੇ ਸ਼ਹਿਰਾਂ ਦੇ ਵਿੱਚ।
ਫਿਰ ਆ ਇੱਧਰ ਮਾਰੋ,
ਇੱਧਰ ਤੁਸੀਂ ਦੇਖ ਸਕਦੇ ਹੋ ਕਿ ਹਾਲ ਕੀ ਹੈ, ਜਿੱਥੇ ਜਿਹਨੂੰ ਜਗ੍ਹਾ ਜਿੰਨੀ ਕੁ ਮਿਲਦੀ ਹੈ, ਬਿਲਕੁਲ ਜਿੰਨੀ ਕੁ ਜਗ੍ਹਾ ਮਿਲਦੀ ਹੈ ਅਗਲਾ ਲਗਾ ਕੇ ਚਲਾ ਜਾਂਦਾ,
ਸੜਕ ਆ ਪੂਰੀ। ਆਹ ਦੇਖ ਲਓ, ਹੁਣ ਜੇ ਕਿਸੇ ਨੂੰ ਕਹੋਗੇ ਨਾ, ਉਹਨੇ ਕਹਿਣਾ ਤੇਰੀ ਜਗ੍ਹਾ ਹੈ।
ਤੇਰੇ ਬਾਪ ਦੀ ਸੜਕ ਹੈ। ਬਿਲਕੁਲ।
ਹਾਂ, ਫੇਰ।
ਤਾਂ ਇੱਥੇ ਬਿਲਕੁਲ ਉਹੀ ਸ਼ਬਦ ਜੋ ਕੱਲ ACP Gurdev Singh ਨੇ ਵਰਤੇ ਕਿ ਅਗਰ ਕਿਸੇ ਨੂੰ ਕਹੋ ਤਾਂ ਅਗਲਾ ਜਵਾਬ ਦਿੰਦਾ ਕਿ ਤੇਰੇ ਪਿਓ ਦੀ ਸੜਕ ਹੈ, ਤੇਰੇ ਬਾਪ ਦੀ ਸੜਕ ਹੈ। ਪਰ ਹਾਲਾਤ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਰੇਹੜੀ ਫੜੀਆਂ ਦੇ ਵਾਲਿਆਂ ਦੇ ਉੱਤੇ ਦੁਕਾਨਦਾਰਾਂ ਨੇ ਕਿਤੇ ਨਾ ਕਿਤੇ ਇਲਜ਼ਾਮ ਜ਼ਰੂਰ ਲਗਾ ਦਿੱਤਾ, ਪਰ ਇੱਥੇ ਹਾਲਾਤ ਦੁਕਾਨਦਾਰਾਂ ਦਾ ਵੀ ਇਹੀ ਹੈ, ਉਹਨਾਂ ਦੀਆਂ ਦੁਕਾਨਾਂ ਦੇ ਬਾਹਰ ਵੀ ਇਸੇ ਤਰ੍ਹਾਂ ਨਾਲ ਪਾਰਕਿੰਗਾਂ ਬਣੀਆਂ ਹੋਈਆਂ ਨੇ। ਹਾਲਾਂਕਿ ਇੱਕ ਪੇਡ ਪਾਰਕਿੰਗ ਜ਼ਰੂਰ ਹੈਗੀ ਹੈ, ਪਰ ਹਾਲਾਤ ਬਦ ਤੋਂ ਬੱਤਰ ਨੇ। ਔਰ ਬਾਜ਼ਾਰ ਦੇ ਵਿੱਚ ਜਿਹੜੇ ਲੋਕ ਸ਼ਾਪਿੰਗ ਕਰਨ ਆ ਰਹੇ ਹੈ, ਉਧਰ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਪੈਦਲ ਚੱਲਣਾ ਹੀ ਇੰਨਾ ਮੁਸ਼ਕਿਲ ਹੈ, ਜਿਸ ਤੋਂ ਬਾਅਦ ਦੁਕਾਨਾਂ ਦੇ ਬਾਹਰ ਇੰਨਾ ਜ਼ਿਆਦਾ ਜਾਮ ਲੱਗਦਾ ਹੈ ਲੋਕਾਂ ਨਾਲ। ਵੀਰੇ ਜੀ, ਬਾਜ਼ਾਰ ਘੁੰਮ ਕੇ ਆਏ ਹੋ, ਕਿੰਨਾ ਕੁ ਜਾਮ ਅੰਦਰ?
ਬਹੁਤ ਹੈ ਜੀ, ਬਹੁਤ ਹੈ।
ਬਹੁਤ ਜਾਮ ਹੈ। ਕਿੰਨਾ ਕੁ ਜਾਮ ਅੰਦਰ?
ਬਹੁਤ ਜਾਮ ਆ ਜੀ, ਪੂਰਾ ਪੂਰਾ ਜਾਮ ਆ ਜੀ, ਪੂਰਾ ਜਾਮ ਆ।
ਪੂਰਾ ਸ਼ਹਿਰ ਜਾਮ।
ਪੂਰਾ ਜਾਮ ਹੈ ਇੱਥੇ ਕਹਿੰਦੇ ਹੋਏ ਨਜ਼ਰ ਆ ਰਿਹਾ, ਪਰ ਜਿਹੜੇ ਦੁਕਾਨਦਾਰ ਨੇ ਅਗਰ ਉਹ ਆਪਣਾ ਸਮਾਨ ਜਿਹੜਾ ਰਾਤ ਦੇ ਸਮੇਂ ਮੰਗਾਣ, ਗ੍ਰਾਹਕਾਂ ਦੇ ਟਾਈਮ ਦੇ ਉੱਤੇ ਨਾ ਮੰਗਾਇਆ ਜਾਵੇ, ਤਾਂ ਮੈਨੂੰ ਲੱਗਦਾ ਸਮੱਸਿਆ ਦਾ ਹੱਲ ਹੋ ਸਕਦਾ ਹੈ। ਪਰ ਦਿੱਕਤ ਇਹੀ ਹੈ ਕਿ ਦੁਕਾਨਾਂ ਦੇ ਬਾਹਰ ਇਸ ਤਰ੍ਹਾਂ ਨਾਲ ਸਕੂਟਰ ਮੋਟਰਸਾਈਕਲ ਲੱਗੇ ਰਹਿੰਦੇ ਨੇ, ਜਿਸ ਕਾਰਨ ਸੜਕਾਂ ਆ ਦੇਖੋ, ਇਹ ਸਾਰੀ ਐਨਕਰੋਚਮੈਂਟ ਹੈ। ਹੁਣ ਜਿਹੜੇ ਕਸਟਮਰ ਜਿਹੜਾ ਸ਼ਾਪਿੰਗ ਕਰਨ ਆਏਗਾ ਦੁਕਾਨਾਂ ਦੇ ਉੱਤੇ, ਉਹ ਤਾਂ ਆਪਣੇ ਮੋਟਰਸਾਈਕਲ ਸਕੂਟਰ ਲਗਾਈ ਗਈ ਉਹਨੂੰ ਜਗ੍ਹਾ ਚਾਹੀਦੀ ਹੈ, ਪਰ ਪਾਰਕਿੰਗ ਜਿਹੜੀ ਹੈ ਉਹ ਨਾ ਹੋਣ ਕਰਕੇ ਸਮੱਸਿਆ ਆਉਂਦੀ ਹੈ। ਦੂਜਾ ਸਭ ਤੋਂ ਬੜਾ ਇਲਜ਼ਾਮ ਲੱਗਿਆ ਸੀ ਇਹਨਾਂ ਰੇਹੜੀਆਂ ਫੜੀਆਂ ਵਾਲਿਆਂ ਤੇ ਕਿ ਇਹਨਾਂ ਦੇ ਕਾਰਨ ਜਾਮ ਲੱਗਦਾ ਹੈ। ਇੱਥੇ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਤੁਹਾਡੇ ਉੱਤੇ ਇਲਜ਼ਾਮ ਲਾਇਆ ਸੀ ਦੁਕਾਨਦਾਰਾਂ ਨੇ ਵੀ ਇਹ ਰੇਹੜੀਆਂ ਫੜੀਆਂ ਵਾਲੇ ਜਾਮ ਲਾਉਂਦੇ ਆ, ਇਧਰਲੇ ਪਾਸੇ ਸਕੂਟਰ ਮੋਟਰਸਾਈਕਲ ਖੜੇ ਆ, ਕਿ ਉਹਨਾਂ ਨਾਲ ਜਾਮ ਨਹੀਂ ਲੱਗਦਾ?
ਇਹ ਤਾਂ ਜੀ ਉਹੀ ਦੁਕਾਨਦਾਰ ਦੱਸਾਂਗੇ ਭਾਜੀ।
ਤੁਹਾਡੇ ਅੱਛਾ ਦੁਕਾਨਾਂ ਦੇ ਬਾਹਰ ਸਮਾਨ ਰੱਖਣ ਨਾਲ ਕਿਆ ਸਰ? ਇੱਧਰ ਵੀਰੇ ਜੀ, ਤਾਂ ਆਪਾਂ ਦੁਕਾਨਾਂ ਦੇ ਬਾਹਰ ਸਮਾਨ ਰੱਖਦੇ ਹੀ ਕਿਉਂ ਆ?
ਤੇ ਸਭ ਨੇ ਰੋਟੀ ਖਾਣੀ ਹੈ ਸਾਰੇ, ਭੁੱਖਾ ਥੋੜੀ ਮਰਨੇ ਹੈ। ਪਾਪੀ ਪੇਟ ਦਾ ਸਵਾਲ ਹੈ।
ਔਰ ਪਾਰਕਿੰਗ ਹੋਵੇ ਤਾਂ ਲੱਗਦਾ ਨਹੀਂ ਸਮੱਸਿਆ ਦਾ ਹੱਲ ਹੋਏਗਾ?
ਪਾਰਕਿੰਗ ਜੇ ਸਰ ਜਿੰਨੇ 5 ਰੁਪਏ 10 ਦੋ ਲੜੀਆਂ ਲੈਣੀਆਂ 40 ਰੁਪਏ ਦੀਆਂ ਤੇ 100 ਰੁਪਏ ਪਾਰਕਿੰਗ ਦਾ ਕਿੱਥੋਂ ਦੇ ਦੂਗਾ ਅਗਲਾ?
ਨਹੀਂ, 10-20 ਰੁਪਏ ਹੁੰਦੇ ਆ ਨਾ ਮੋਟਰ।
ਕੋਈ ਨਹੀਂ ਜੀ, ਦੇਖੋ ਜਾ ਕੇ 50 ਰੁਪਏ ਦਾ ਪਾਰਕਿੰਗ ਦਾ ਰੇਟ ਹੈ।
ਅੱਛਾ, ਪਾਰਕਿੰਗ ਓਵਰ ਰੇਟ ਹੈ।
ਹਾਂ, ਸਭ ਪਾਸੇ ਇਹੀ ਹਾਲ।
ਤਾਂ ਪਾਰਕਿੰਗ ਜਿਹੜੀ ਹੈ ਉਹ ਜ਼ਿਆਦਾ ਵਸੂਲੀ ਜਾ ਰਹੀ ਹੈ, ਹਾਲਾਂਕਿ ਪੇਡ ਪਾਰਕਿੰਗ ਇੱਥੇ ਮੌਜੂਦ ਹੈ। ਵੀਰੇ ਜੀ, ਤੁਹਾਡਾ ਕੀ ਕਹਿਣਾ ਹੈ ਕਿ ਅਗਰ ਦੁਕਾਨਾਂ ਦੇ ਬਾਹਰ ਇਹ ਰੇਹੜੀਆਂ ਲੱਗੀਆਂ, ਕਿ ਜਾਮ ਦਾ ਕਾਰਨ ਤੁਸੀਂ ਹੋ, ਤੁਸੀਂ ਸਿਰਫ ਜਾਮ ਲਗਾ ਰਹੇ ਹੋ?
ਸਰ, ਅਸੀਂ ਜਾਮ ਨਹੀਂ ਲਗਾ ਰਹੇ ਹਾਂ। ਹੁਣ ਦੇਖੋ, ਹਰ ਬੰਦਾ ਆ ਰਿਹਾ ਆਪਣੇ ਐਕਟਿਵਾ ਲੈ ਕੇ, ਜਿੱਥੇ ਅਗਲਾ ਦਿਲ ਕਰਦਾ ਲਾ ਦਿੰਦਾ। ਔਰ ਗੌਰਮੈਂਟ ਵੀ ਆਉਂਦੀ ਹੈ, ਚਲਾਨ ਕੱਟ ਰਹੀ ਹੈ, ਆਪਣਾ ਕੰਮ ਕਰ ਰਹੀ ਹੈ, ਉਹ ਆਪਣਾ ਕੰਮ ਕਰ ਰਹੇ ਆ।
ਬਿਲਕੁਲ। ਆਹ ਕਾਰਪੋਰੇਸ਼ਨ 2 ਦਿਨ ਪਹਿਲਾਂ ਇੰਨਾ ਕੁ ਸਮਾਨ ਪਿਆ, ਉਹਨਾਂ ਨੇ ਤਾਂ ਚੈਲੰਜ ਕਰਤਾ ਦੁਕਾਨਦਾਰਾਂ ਨੇ, ਕਹਿੰਦੇ ਰੇਹੜੀਆਂ ਚੁਕਾ ਕੇ ਦਿਖਾਓ ਜੀ ਹਿੰਮਤ ਹੈ।
ਹਾਂ, ਇਹ ਹੈ। ਕਿਸੇ ਨੇ ਕੁਛ ਨਹੀਂ ਬਹੁਤ ਜੀ ਕਿਹਾ, ਇੱਦਾਂ ਦਾ ਕੋਈ ਚੈਲੰਜ ਨਹੀਂ ਹੈ। ਅਗਲੇ ਆ ਰਹੇ, ਆਪਣਾ ਕੰਮ ਕਰ ਰਹੇ ਆ, ਪਬਲਿਕ ਆ ਉਹ ਆਪਣਾ ਕੰਮ ਕਰੀ ਜਾਂਦੀ ਹੈ। ਦੇਖੋ, ਹਰ ਚੀਜ਼ ਇੱਦਾਂ ਹੀ ਚੱਲੀ ਜਾਂਦਾ।
ਚਲਾਨ ਤਾਂ ਹਾਂ।
ਹਾਂ, ਚਲਾਨ ਹੋ ਰਿਹਾ, ਹਾਂਜੀ।
ਤੇ ਸਮੱਸਿਆ ਦਾ ਹੱਲ ਕਿੱਦਾਂ ਕੱਢੀਏ? ਤਿਉਹਾਰ ਨੇ, ਤਿਉਹਾਰਾਂ 'ਚ ਸ਼ਹਿਰ ਨੂੰ ਸਾਫ਼ ਰੱਖਿਆ ਜਾਵੇ।
ਬਾਓ ਜੀ, ਜਦ ਤੱਕ ਤਿਉਹਾਰ ਨਹੀਂ ਖਤਮ ਹੋਣਾ ਤਾਂ ਕੋਈ ਹੱਲ ਨਹੀਂ ਹੈ।
ਅੱਛਾ, ਟੈਂਪਰੇਰੀ ਹੈ, ਉਸ ਤੋਂ ਬਾਅਦ ਬਾਜ਼ਾਰ ਦੀ ਸਥਿਤੀ ਠੀਕ ਹੋ ਜਾਂਦੀ ਹੈ।
ਹਾਂਜੀ। ਹਾਂਜੀ, ਠੀਕ ਹੋ ਜਾਂਦੀ ਹੈ ਤਕਰੀਬਨ।
ਤਾਂ ਦੁਕਾਨਦਾਰਾਂ ਦਾ ਇਹ ਕਹਿਣਾ ਕਿ ਟੈਂਪਰੇਰੀ ਹੈ। ਹਾਲਾਂਕਿ ਦੀਵਾਲੀ ਦੇ ਤਿਉਹਾਰ ਦੇ ਉੱਤੇ ਆਪਾਂ ਦੇਖਦੇ ਹਾਂ ਕਿ ਲੜੀਆਂ ਦਾ ਜਿਹੜਾ ਹੈਗਾ ਬਿਜਲੀ ਦਾ ਔਰ ਘਰ ਨੂੰ ਸਜਾਉਣ ਦਾ ਜਿਹੜਾ ਸਮਾਨ ਹੈ ਲੋਕ ਖਰੀਦਦੇ ਆ। ਬਿਜਲੀ ਮਾਰਕੀਟ 'ਚ ਮੈਂ ਖੜਾ ਔਰ ਤਿਉਹਾਰ ਦਾ ਸੀਜ਼ਨ ਦਾ ਇਹ ਕੰਮ ਹੁੰਦਾ ਹੈ। 2-3 ਦਿਨ ਜਿਹੜੀ ਹੈ ਦੀਵਾਲੀ ਰਹਿਣੀ ਹੈ, ਉਸ ਤੋਂ ਬਾਅਦ ਜਿਹੜੀ ਹੈ ਇੱਧਰਲੇ ਪਾਸੇ ਕਹਿੰਦੇ ਕਿ ਇਹ ਸਮੱਸਿਆ ਨਹੀਂ ਆਏਗੀ, ਪਰ ਹਲੇ ਤੱਕ ਬਾਜ਼ਾਰ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਬਿਜਲੀ ਮਾਰਕੀਟ ਹੈ, ਇਸ ਕਾਰਨ ਦੀਵਾਲੀ ਦੀ ਜਿਹੜੀ ਹੈ ਸ਼ਾਪਿੰਗ ਚੱਲ ਰਹੀ ਹੈ, ਤਿਉਹਾਰ ਦੀ ਲਈ ਲੋਕ ਸ਼ਾਪਿੰਗ ਕਰ ਰਹੇ ਆ, ਪਰ ਸਮੱਸਿਆ ਟ੍ਰੈਫਿਕ ਦੀ ਹੈ, ਟ੍ਰੈਫਿਕ ਜਾਮ ਦੀ ਹੈ। ਕਾਰਪੋਰੇਸ਼ਨ ਔਰ ਟ੍ਰੈਫਿਕ ਪੁਲਿਸ ਆਪਣਾ ਕੰਮ ਕਰ ਰਹੀ ਹੈ, ਚਲਾਨ ਕੱਟ ਰਹੀ ਹੈ ਔਰ ਦੁਕਾਨਦਾਰ ਆਪਣਾ ਬਹਾਨਾ ਦੇ ਰਿਹਾ ਕਿ ਪਾਰਕਿੰਗ ਨਾ ਹੋਣ ਕਾਰਨ ਇਧਰਲੇ ਪਾਸੇ ਲੋਕ ਆ ਕੇ ਵਹੀਕਲ ਲਗਾ ਜਾਂਦੇ ਆ, ਕਿਸੇ ਨੂੰ ਮਨਾ ਨਹੀਂ ਕੀਤਾ ਜਾ ਸਕਦਾ। ਪਰ ਗੱਲ ਸਾਰੀ ਇਹ ਹੈ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਬਾਜ਼ਾਰ ਦੇ ਵਿੱਚ ਲੱਗਦੇ ਹੋਏ ਜਾਮ ਸਿਰਫ ਟੈਂਪਰੇਰੀ ਹੈ ਜਾਂ ਫਿਰ ਪੱਕਾ ਕੋਈ ਹੱਲ ਕੀਤਾ ਜਾਣਾ ਚਾਹੀਦਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.